ਮੈਂ ਤੁਹਾਡੀ ਆਪਣੀ Lakhveer Brar ਲੈ ਕੇ ਹਾਜ਼ਰ ਹਾਂ ਆਪਣੀ ਕਲਮ ਚੋਂ। ਮੈਂ ਕਿਤਾਬ ਬੋਲਦੀ ਹਾਂ। ਮੈਂ ਕਿਤਾਬ ਬੋਲਦੀ ਹਾਂ, ਮੇਰੇ ਵਰਕਿਆਂ ਨੂੰ ਹਰਫਾਂ ਦੇ ਸ਼ਿੰਗਾਰ ਨੇ ਸਜਾਇਆ, ਮੇਰੀ ਮਾਂਗ 'ਚ ਸੰਧੂਰ ਕਾਲੀ ਸਿਆਹੀ ਨੇ ਪਾਇਆ। ਮੇਰੇ ਵਰਕਿਆਂ ਨੂੰ ਹਰਫਾਂ ਦੇ ਸ਼ਿੰਗਾਰ ਨੇ ਸਜਾਇਆ, ਮੇਰੀ ਮਾਂਗ 'ਚ ਸੰਧੂਰ ਕਾਲੀ ਸਿਆਹੀ ਨੇ ਪਾਇਆ। ਮੇਰੇ ਜਿਸਮ ਤੇ ਉਲੀਕੀਆਂ ਜਿਨ੍ਹਾਂ ਇਹ ਲਫ਼ਜ਼ਾਂ ਦੀਆਂ ਕਤਾਰਾਂ, ਉਹਨਾਂ ਨੂੰ ਆਮ ਨਾ ਜਾਣੀਂ, ਇਹ ਕੰਮ ਕੀਤੇ ਤਜਰਬੇਕਾਰਾਂ। ਕਰਦੀ ਆਂ ਬਿਆਨ ਲਿਖਤਾਂ ਸੱਚ ਵਾਲੀ ਕਹਾਣੀ, ਜ਼ੁਬਾਨ ਤਾਂ ਹੈ ਨੀ ਪਰ ਮੈਨੂੰ ਚੁੱਪ ਨਾ ਤੂੰ ਜਾਣੀਂ। ਕਰਦੀ ਆਂ ਬਿਆਨ ਲਿਖਤਾਂ ਸੱਚ ਵਾਲੀ ਕਹਾਣੀ, ਜ਼ੁਬਾਨ ਤਾਂ ਹੈ ਨੀ ਪਰ ਮੈਨੂੰ ਤੂੰ ਚੁੱਪ ਨਾ ਜਾਣੀਂ। ਲਾਇਬ੍ਰੇਰੀ ਹੈ ਘਰ ਮੇਰਾ, ਵਕਤ ਮਿਲਿਆ ਤਾਂ ਆਵੀਂ। ਲਾਇਬ੍ਰੇਰੀ ਹੈ ਘਰ ਮੇਰਾ, ਵਕਤ ਮਿਲਿਆ ਤਾਂ ਆਵੀਂ। ਮੈਨੂੰ ਅੱਧ ਮੋਈ ਨੂੰ ਬਰਾੜਾ, ਪੜ੍ਹ ਕੇ ਅਮਰ ਕਰ ਜਾਵੀਂ। ਮੈਨੂੰ ਅੱਧ ਮੋਈ ਨੂੰ ਬਰਾੜਾ, ਪੜ੍ਹ ਕੇ ਅਮਰ ਕਰ ਜਾਵੀਂ। ਉਮੀਦ ਕਰਦੀ ਹਾਂ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਇਸੇ ਤਰ੍ਹਾਂ ਜੁੜੇ ਰਹੋ Lakhveer Brar ਦੇ ਨਾਲ ਤੇ ਇੰਜੋਏ ਕਰਦੇ ਰਹੋ ਦਿਲ ਦੀਆਂ ਗੱਲਾਂ। ਧੰਨਵਾਦ।